ਵਰਦਾ ਨਾਨਕ ਸਿੰਘਿਆ ਨਾਂ ਪਿੰਡ ਜਾਫਰਕੋਟ ਆ। ਅੱਛਾ ਕੀ ਹੋਇਆ ਤੁਹਾਡੇ ਨਾਲ ਜਿਹੜਾ ਅੱਜ ਤੁਹਾਨੂੰ ਇਸ ਕੰਡੀਸ਼ਨ ਦਿਖਾ ਰਹੇ ਆ। ਇਹ ਜੀ ਪਾਣੀ ਆਇਆ ਸਾਡੀ ਬਹੁਤ ਮੁਸ਼ਕਲ ਹੋ ਗਈ। ਸਾਰਾ ਪਾਣੀ ਭਰ ਗਿਆ ਕੋਠੇ ਡਿਗ ਡੇਗ ਪੈਸਾ। ਅਹੀ 20 ਦੇ ਵਜੇ ਤੇ ਬਾਰਿ ਰਿਹਾ। ਕਿੰਨਾ ਕੋ ਨੁਕਸਾਨ ਹੋ ਗਿਆ? ਨੁਕਸਾਨ ਬੜਾ ਹੋ ਗਿਆ। ਇਹ ਤੁਹਾਰਾ ਇਸੀ ਪ੍ਰਸ਼ਾਸਨ ਨੂੰ ਮਦਦ ਕੀਤੀ ਗਈ ਸੀ ਤੁਹਾਡੀ? ਹਾਂ ਜੀ। ਸਰਕਾਰੋਂ ਮਦਦ ਕੀਤੀ ਗਈ ਹੋ। ਨਹੀਂ ਨਹੀਂ ਕੋਈ ਨਹੀਂ ਕੀਤੀ। ਬਾਬਾ ਜੀ ਆਏ ਫਿਰ ਬਾਬਾ ਜੀ। ਉਹ ਨਾਮ ਬਦਲੀਏ ਠੀਕ ਹੈ ਸਾਨੂੰ ਨਾਮ ਘਰ ਬਣਾ ਕੇ ਦਿੱਤਾ ਸਾਨੂੰ ਤੇ ਜੇ ਨਾਮ ਦੇ ਨਾ ਦੇ ਦੇ ਫਿਰ ਸਾਨੂੰ ਮੁਸ਼ਕਲ ਆ ਸਾਡੇ ਬਾਹਰ ਵਾਲਾ ਸਾਹਿਬ ਹਾਂਜੀ ਤੇ ਮੋਂਨਾ ਧੰਨਵਾਦ ਕਰਨੇ ਚੋ ਬਹੁਤ ਧੰਨਵਾਦ ਬਾਬਾ ਸੰਤਾਂ ਦਾ ਸਾਨੂੰ ਵਾਦ ਸੇਵਾ ਦਾ ਰੰਗ ਦਾ ਜਿਨਾ ਮੁਕਾਨਾ ਸਭ ਦਾ ਧੰਨਵਾਦ ਠੀਕ ਹਾਂ ਕਿਹੜਾ ਨਾਮ ਕਰੀਏ ਕਿਹੜਾ ਪਿੰਡ ਜੇ ਡੱਬਰ ਇਹ ਕਿਹੜਾ ਤੁਹਾਡੇ ਘਰ ਦੀ ਹਾਲਾਤ ਇਦਾਂ ਕਿਦਾਂ ਹੋਏ ਤੇ ਕਿਦੋਂ ਹੋਏ ਠੀਕ ਮੈਂ ਤਾਂ ਹਾਲ ਆਇਆ ਵਾਏ ਹਾਂ ਫਾੜ ਆ ਗਿਆ ਹੈ ਅਸੀਂ ਕਰਾਂ ਤਾਂ ਨਿਕਲ ਗਿਆ ਸਾਡਾ ਬਜ਼ੁਰਗੇ ਸਵੇ ਆਈ ਵਾਡਾ ਮੇਰਾ ਪੁੱਤ ਹੈ ਤੇ ਉਹ ਪਾਣੀ ਦਾ ਕਾਰਨ ਉਧਰ ਚਲਾ ਗਿਆ ਦੂਰੀ ਚਲਾ ਗਿਆ ਆ ਨਹੀਂ ਸੀ ਚੰਗਾ ਇੱਕ ਮੇਰਾ ਪੁੱਤ ਕਿੰਨਾ ਕਿੰਨਾ ਕ ਪਾਣੀ ਆਇਆ ਸੀ ਪਾਣੀ ਜੀ ਅਹੀਂ ਨਹੀਂ ਨਾ ਆਇਆ ਤਾਂ ਹੀ ਕਾਛਤਾ ਹੈ ਹਾਂ ਤੇ ਬਾਅਦ ਵਿੱਚ ਜਿਆਦਾ ਪਾਣੀ ਆਉਣ ਕਰਨਾ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਪਹਿਲਾਂ ਹਾਂ ਪਹਿਲਾਂ ਬਹੁਤ ਵਧੀਆ ਪਹਿਲਾ ਬਹੁਤ ਵਧੀਆ ਤੇ ਫੋਨ ਤੁਹਾਨੂੰ ਨਵਾਂ ਮਕਾਨ ਬਣਾ ਕੇ ਦੇ ਦਾ ਬਾਬੇ ਜੀ ਨੇ ਕਿੰਦਾ ਦੇਖਦੇ ਹੋ ਸਤਾ ਉਹ ਸਾਨੂੰ ਨਹੀਂ ਦਿੱਤਾ ਮੇਰਾ ਵੱਡਾ ਬੇਟਾ ਨਾਲ ਆ ਇਹ ਛੋਟੇ ਬੇਟੇ ਨੂੰ ਦਿੱਤਾ ਇਹਨਾਂ ਨੇ ਬਣਾ ਕੇ ਛੋਟੇ ਨੂੰ ਅਲੱਗ ਗਿਆ ਉਹਨੂੰ 20 ਸਾਲ ਹੋ ਗਏ ਉਹ ਖਰੀਦ ਲਈ ਛੋਟੇ ਬੱਚੇ ਦਾ ਵੀ ਮਕਾਨ ਖਰਾਬ ਹੋਇਆ ਹੋਊਗਾ ਦਾਦੀ ਜੀ ਦਾ ਹਾਂ ਹਾਂ ਛੋਟਾ ਉਹ ਨਾਲ ਸੀ ਅਸੀਂ ਇਕੱਠੇ ਹੀ ਪਾਏ ਸੀ ਉਹਨਾਂ ਨੂੰ ਦਿੱਤਾ ਸੀ ਤੁਸੀਂ ਵੀ ਵਸੋ ਇੱਥੇ ਅਸੀਂ ਹਾਂ ਤੇ ਛੋਟੇ ਦਾ ਸੀ ਜੇ ਤੁਹਾਨੂੰ ਚਾਹੋਗੇ ਤਾਂ ਧੰਨਵਾਦ ਕਰਦੇ ਹੋ ਬਾਬਿਆ ਜੀ ਨੇ ਹਾਂਜੀ ਉਹਨਾਂ ਨੇ ਵਚਨ ਕੀਤਾ ਆ ਵੀ ਤੁਹਾਨੂੰ ਬਣਾ ਕੇ ਦੇਣੇ ਪਰ ਉਹ ਨਹੀਂ ਆਂਦੇ ਬਣਾ ਕੇ ਦੇਣੇ ਆਂ ਆਂਦੇ ਤੁਹਾਨੂੰ ਇਹ ਲਿੱਕ ਪੁੱਟਿਆ ਬਣਾ ਦੇਣੇ ਫਿਰ ਵੱਡਾ ਬੇਟਾ ਮੇਰਾ ਆਪੇ ਕਰੀਦ ਕਿਸ ਤਰ੍ਹਾਂ ਵਿਚਾਰਾ ਸੋਚ ਲੂ ਉਹਦਾ ਇੱਕ ਮਿੱਟਰ ਦੇਤਾ ਵਾ ਕੋਈ ਕੋਈ ਪੁੱਛਿਆ ਨਹੀਂ ਇਥੇ ਹਾਂ ਉਹ ਪੁੱਗਾ ਦੇ ਕੋਰੇ ਅਰ ਜਿਆਦੇ ਮਕਾਨ ਬਣਾ ਕੇ ਦਿੱਤੇ ਗਏ ਕਿੰਨੇ ਟੋਟਲ ਮਕਾਨ ਬਣਾਈ ਗਏ ਨੇ ਤੇ ਕਿੰਨਾ ਕਿੰਨੇ ਦੇ ਦਿੱਤੇ ਆ ਆਪਣੇ ਅਸੀਂ ਅੱਜ ਜਿਹੜੇ ਨੇ 14 ਘਰ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ। ਤੋਂ ਪਹਿਲਾਂ ਵੀ ਕਰ ਚੁੱਕੇ ਹਾਂ ਅੱਗੇ ਵੀ ਸਾਡਾ ਕੰਮ ਚੱਲ ਰਿਹਾ ਹੈ ਤੇ ਇਹ ਕੋ ਗਿਣਤੀ ਮਿੰਤੀ ਤੋਂ ਬਾਅਦ ਹੀ ਅਸੀਂ ਦਾ ਸਾਡਾ ਤੇ ਇਹ ਵੀ ਕੋਈ ਕੋਈ ਵੀ ਪਰਿਵਾਰ ਜਿਹੜਾ ਹੈ ਜਿੰਦਾ ਘਰ ਟੁੱਟ ਗਿਆ ਹੈ ਜਾਂ ਰਹਿ ਗਿਆ ਹੈ ਵਿੱਚ ਹੜਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨਾਂ ਘਰ ਦਿੱਤਾ ਜਾਵੇ। ਖਾਤ ਜੀ ਟੋਟਲ ਕਿੰਨਾ ਪੀਚਾ ਹੋਏਗਾ ਕਿ ਕਿੰਨੇ ਮਕਾਨ ਬਾੜ ਪੇੜ ਤਨਕ ਖਰਾਬ ਹੋ ਚੁੱਕੇ ਨੇ ਤੇ ਤੁਹਾਡੇ ਵੱਲੋਂ ਕਿੰਨੇ ਜਣਿਆਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਐਸਾ ਸਾਨੂੰ ਜੋ ਡੀਸੀ ਸਾਹਿਬ ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਤਰਨਤਾਰਨ ਅੱਗੇ ਆਪ ਆਪਣਾ ਆ ਗਿਆ ਜਿਹੜਾ ਫਰੋਜਪੁਰ ਜੋ ਸਾਨੂੰ ਦੱਸ ਰਹੇ ਨੇ ਅਸੀਂ ਕਰ ਰਹੇ ਹਾਂ ਅਸੀਂ ਥਰੂ ਚੈਨਲ ਚੱਲ ਰਿਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸੋ ਜਿਵੇਂ ਜਿਵੇਂ ਪ੍ਰਸ਼ਾਸਨ ਤੋਂ ਦੱਸੀ ਜਾ ਰਿਹਾ ਹੈ ਇਹ ਘਰ ਬਣਾਉਣ ਦੀ ਲੋੜ ਹੈ ਇਹ ਕੋਸੀ ਹੋਵੇ ਬਣਾਈ ਜਾਵੇ। ਇਹ ਖਾਸ ਕਿਹੜਾ ਘਰ ਬਣਾ ਕੇ ਦਿੱਤਾ ਜਾ ਰਿਹਾ ਤੁਹਾਡੇ ਕੋਲੋਂ? ਉਹਦੇ ਵਿੱਚ ਕਿਹੜੇ-ਕਿਹੜੇ ਸਹੂਲਤਾਂ ਗੁਲਰ ਦੇ ਹਨ ਤੇ ਕਿੰਨਾ ਚਿਰ ਲੱਗਦਾ ਇਹ ਘਰ ਬਣਾਉਣਾ। ਸਦ 180 ਪਹਿਲੇ ਘਰ ਜਿਹੜਾ ਬਸਟਾਰਟਿੰਗ ਇਚ ਬਣਾਇਆ ਸੀ ਉਹ 72 ਘੰਟਿਆਂ ਚ ਬਣਾਇਆ ਸੀ। ਕਿ ਅਸੀਂ ਪ੍ਰੋਮਿਸ ਕੀਤਾ ਸੀ 25 ਤਰੀਕ ਨੂੰ ਅਗਲੇ ਘਰ ਅਸੀਂ 48 ਘੰਟਿਆਂ ਚ ਬਣਾਵਾਂਗੇ। ਪਰ ਮਹਾਰਾਜ ਦੀ ਬਖਸ਼ਿਸ਼ ਸਦਕਾ ਅਸੀਂ ਹੁਣ ਜਿਹੜੇ ਘਰ ਅੱਜ 14 ਦੇ ਰਹੇ ਹਾਂ ਉਹ ਅਸੀਂ 24 ਘੰਟਿਆਂ ਚ ਬਣਾਇਆ। ਉਹ 24 ਘੰਟਿਆਂ ਚ ਅਸੀਂ ਘਰ ਕੰਪਲੀਟ ਕਰਕੇ ਹੈਂਡਓਵਰ ਕਰ ਦਿੱਤਾ ਹੈ ਘਰ ਦੇ ਵਿੱਚ ਕਿਹੜੀਆਂ ਸਹੂਲਤਾਂ ਹੁੰਦੀਆਂ ਉਹ ਸਿੱਧਾ ਦੇਖੋ ਦੋ ਕਮਰੇ ਨੇ 13x11 ਦੇ ਠੀਕ ਹੈ ਔਰ ਸਾਰਾ ਫਰਨੀਚਰ ਹੈ ਉਹਦੇ ਵਿੱਚ ਬੈੱਡ ਨੇ ਗੱਦੇ ਨੇ ਕੰਬਲ ਲੱਗਾਈਆਂ ਚਾਦਰਾਂ ਸਾਰਾ ਕੁਝ ਹੈ ਔਰ ਇੱਕ ਕਿਚਨ ਹੈ ਕਿਚਨ ਚ ਸਾਰਾ ਸਮਾਨ ਹੈ ਫ੍ਰਿਜ ਹੈ ਔਰ ਸਾਰੇ ਬਰਤਨ ਨਿਊ ਦਿੱਤੇ ਨੇ ਅਸੀਂ ਸੋਟਿੰਗ ਔਰ ਰਾਸ਼ਨ ਘੱਟ ਵਰ 3 ਮਹੀਨਿਆਂ ਦਾ ਅਸੀਂ ਰਾਸ਼ਨ ਦੇ ਦਿੱਤਾ ਹੈ ਵਾਸ਼ਿੰਗ ਮਸ਼ੀਨ ਦਿੱਤੀ ਹੈ ਘਰ ਉੱਤੇ ਛੋਣਾ ਫੁੱਲੀ ਇੱਕ ਲੌਬੀ ਦੇ ਦਿੱਤੀ ਹੈ ਡਾਈਨਿੰਗ ਰੂਮ ਸਮਝ ਲਓ ਜਾਂ ਜੋ ਵੀ ਤੁਸੀਂ ਔਰ ਵਾਸ਼ਰੂਮ ਦੇ ਦਿੱਤਾ ਹੈ ਇਹ ਲਗਭਗ 1000 ਸਕਰ ਫੁੱਟ ਦਾ ਘਰ ਹੈ ਔਰ ਕੱਲ੍ਹ ਸਦੀ ਇਹਸ ਨੂੰ ਬਣਾਉਣ ਲੱਗੇ ਇਹ ਕਿਸ ਦਸਤਾਰੀ ਇਹਨਾਂ ਦਾ ਕਿੰਨੇ ਸੇਵਾਦਾਰ ਸਾਡੇ ਨਾਲ ਇਸ ਦਾ ਪ੍ਰਕਾਮ ਕਰੇ ਜੇ ਕੋ ਇਸ ਘਰ ਦੇ ਵਿੱਚੋਂ ਜਿਹੜੇ ਸਾਡੇ ਮੌਜੂਦਾ ਵਰਕਰ ਲੱਗੇ ਹੋਏ ਨੇ ਸਵਾ 100 ਬੰਦਾ ਲੱਗਾ ਹੈ ਤੇ ਇਹ ਮੈਨੇਜਮੈਂਟ ਔਰ ਪਰਚੇਜ ਸਾਰੇ ਜਿਸੀਂ ਮਿਲਾ ਲੀਏ ਤਾਂ 200 ਬੰਦਾ ਸਾਡਾ ਇਸ ਕਾਰਜ ਲਈ ਲੱਗਾ ਹੋਇਆ ਤਾਂ ਇੱਕ ਘਰ ਇੱਕ ਦਿਨ ਵਿੱਚ ਇੱਕ 24 ਘੰਟਿਆਂ ਦੇ ਬੰਦੇ ਤੇ ਕਾਰ ਤੇ ਕਿੰਨੀ ਅਮਾਉਂਟ ਲੱਗਦੀ ਹੈ ਇੱਕ ਘਰ ਨੂੰ ਕਾਰ ਨੂੰ ਬਣਾਉਣ ਦੀ 6.5 ਲੱਖ ਰੁਪਿਆ ਅਮਾਉਂਟ ਹੈ ਲੱਖ ਰੁਪਏ ਦਾ ਘਰ ਦਾ ਸਾਰਾ ਸਮਾਨ ਹੈ ਟੁੱਟਰੀ 100 ਕੋਈ ਘਰ ਛੋਟਾ ਵੀ ਬਣਾ ਰਿਹਾ ਐਵਰੇਜ 5.5 ਲੱਖ ਹੈ ਕਈ ਘਰ ਦੀ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਕੋਲ ਤਾਂ ਐਵਰੇਜ 5.5 ਹੈ ਵੱਡਾ ਘਰ 6.5 ਛੋਟਾ ਘਰ 5 ਲੱਖ 5.5 ਲੱਖ ਸੰਸਦੀ ਬਹੁਤ ਵੱਡੀ ਅਮਾਉਂਟ ਆ ਜਾਂਦੀ ਹੈ ਇਹ ਕਲੀ ਟ੍ਰਸਟ ਦੇ ਰਹੇ ਆ ਤੇ ਜਾਂ ਕੋਈ ਸਰਕਾਰ ਦੇ ਦੇਖੋ ਟ੍ਰਸਟਾਂ ਕੋਲ ਤਾਂ ਕੋਈ ਆਪਣੀ ਫੈਕਟਰੀ ਨਾ ਮਾਇਆ ਦੀ ਜਾਂ ਕੋਈ ਕੋਈ ਬਿਜ਼ਨਸ ਹੈ ਟ੍ਰਸਟਾਂ ਦਿੱਤਾ ਦਸਵੰਦ ਦੀ ਦਿੱਤੀ ਮਾਇਆ ਹੀ ਸਫਲਾ ਕਰਨ ਵਾਸਤੇ ਹੈ ਇਹ ਐ ਵੀ ਉਹ ਠੀਕ ਜਗ੍ਹਾ ਲਾਇਆ ਜਾਏ ਔਰ ਪਲੱਸ ਉਸ ਮਾਇਆ ਨੂੰ ਸੇਵਿੰਗ ਕਿਵੇਂ ਕੀਤੀ ਜਾਏ ਅਸੀਂ ਕੰਪਨੀਆਂ ਤੋਂ ਸਮਾਨ ਲੈ ਰਹੇ ਆ ਬੇਨਤੀ ਕਰਦੇ ਆ ਵੀ ਕੁਝ ਘੱਟ ਰੇਟ ਲਾਓ ਜਾਂ ਸੇਵਾਦਾਰ ਸਮਾਨ ਦਿਓ ਇਸਾ ਕਰਦੇ ਕਰਦੇ ਜਿਹੜੀ ਅਮਾਉਂਟ ਹੈ ਕਾਲਜ਼ ਹੈ ਉਹ ਜਿਸ ਨੇ ਸਾਨੂੰ ਲੱਖ ਰੁਪਿਆ ਦਿੱਤਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਉਹਨੂੰ ਲੱਖ ਨੂੰ ਡੇਢ ਲੱਖ ਬਣਾ ਦਈਏ ਕਿਸ ਕੋ ਬਣਾਉਣ ਦਾ ਤਰੀਕਾ ਅਥੀ ਕੰਮ ਕਰ ਲਈਏ ਸੇਵਿੰਗ ਕਰ ਲਈਏ ਦਿਨ ਰਾਤ ਮਿਹਨਤ ਕਰ ਲਈਏ ਰਾਤ ਨੂੰ ਵੀ ਕੰਮ ਕਰੀਏ ਜਿਨ੍ਹਾਂ ਨੇ ਸਮਾਨ ਦਿੱਤਾ ਉਹਨੂੰ ਰਿਕੁਐਸਟ ਕਰ ਲਈਏ ਵੀ ਘੱਟ ਕੀਮਤ ਤੇ ਦੇ ਦਿਓ ਐਜੀ ਕਰਦੇ ਐ ਖਾਲਸਾ ਹੀ ਤੁਹਾਡੀ ਸੰਸਥਾ ਕਾਫੀ ਗਰਾਉਂਡ ਜ਼ੀਰੋ ਤੋਂ ਲੱਗੀ ਹੋਈ ਹੈ ਪਹਿਲੇ ਦਿਨ ਤੋਂ ਅਸੀਂ ਦੇਖ ਰਹੇ ਹਾਂ ਕੋਈ ਡੋਨਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਜਾਂ ਐ ਸਾਡੇ ਹਰਮੀਤ ਸਿੰਘ ਜੀ ਨੇ ਇਹ ਤੁਹਾਨੂੰ ਡੱਸ ਦੇ ਦਿੰਦੇ ਨੇ ਜਾਂ ਈਮੇਲ ਆਈਡੀਆ ਦੇ ਦਿੰਦੇ ਨੇ ਆਓ ਜੀ ਦੱਸੋ ਜੀ ਤਾਂ ਉਹ ਨੰਬਰ ਦੇ ਦਿੰਦੇ ਨੇ ਇਹ ਸਾਡੇ ਭਾਈ ਸਾਹਿਬ ਨੇ ਸਾਰਾ ਤੁਹਾਨੂੰ ਦੇ ਦੋ ਸਾਹਿਬ ਜੀ ਮੇਰਾ ਨਾਮ ਵੀ ਡਾਕਟਰ ਹਰਮੀਤ ਸਿੰਘ ਹੈਗਾ ਤੇ ਮੈਂ ਇੱਥੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ ਇਹਦੇ ਵਾਸਤੇ ਜੇ ਕਿਸੇ ਨੇ ਫੰਡਸ ਦੀ ਜਾਂ ਕਿਸੇ ਚੀਜ਼ ਦੀ ਵੀ ਕੋਈ ਸੇਵਾ ਕਰਨੀ ਹੋਵੇ ਮੈਨੂੰ ਕੰਟੈਕਟ ਕਰ ਸਕਦਾ ਜੀ ਮੇਰਾ ਨੰਬਰ ਹੈ 9711193845 ਈਮੇਲ ਆਈਡੀ ਹੈਗਾ ਹਰਮੀਤ ਸਿੰਘ @badohsahib.org ਤੇ ਬਾਕੀ ਜੇ ਤੁਸੀਂ ਕੋਈ ਡਾਇਰੈਕਟ ਡੋਨੇਸ਼ਨ ਵੀ ਦੇਣਾ ਚਾਹੋ ਤਾਂ www.badohsahib.org ਤੇ ਜਾ ਕੇ ਤੁਸੀਂ ਡੋਨੇਟ ਕਰ ਸਕਦੇ ਹੋ ਕੀ ਰੱਖ ਲਓ ਬਸ ਨਾ ਥੋੜਾ ਨੀਚੇ ਰੱਖ ਲਓ ਕੋਈ ਗੱਲ ਨਹੀਂ ਪੈਸਾਰੇ ओके ਹਾਂ ਤੇਰੀ ਉਹ ਆਂਡੀ ਸਾਹਿਬ ਕੀ ਕਹਿਣਾ ਤੁਸੀਂ ਅੱਜ ਇੱਥੇ ਆਏ ਹੋ ਔਰ ਬੜਾ ਵੱਡਾ ਉਪਰਾਲਾ ਕਲਗੀਧਾ ٹرسٹ ਵੱਲੋਂ ਕੀ ਕਹਿਣਾ ਚਾਹੋਗੇ ਦੇਖੋ ਜੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਦਿੱਤੀਆਂ ਕੰਪਨੀ ਦਾ ٹرسٹ ਮਾਨਯੋਗ ਡਿਪਟੀ ਕਮਿਸ਼ਨਰ ਜੀ ਸਾਖੀ ਸਾਣੀ ਮੈਮ ਅੰਮ੍ਰਿਤ ਸਰ ਤੋਂ ਜਿਹੜੇ ਸੀਨੀਅਰ ਸਰ ਨੇ ਉਹਨਾਂ ਦਾ ਕਲਗੀਧਾ ٹرسٹ ਨਾਲ ਲਗਾਤਾਰ ਰਾਮਦਾਰਿਆ ਜਿਦੋਂ ਦੇ ਹੜ੍ਹ ਤੋਂ ਬਾਅਦ ਇਸ ਜੀ ਲਈ ਦੇ ਆਈ ਦੇ ਹੜ੍ਹ ਆਏ ਇਹ ਮੈਨੂੰ ਤਾਂ ਪਹਿਲਾਂ ਵੀ ਜਦੋਂ ਸ਼ੁਰੂ ਦੇ ਵਿੱਚ ਜਿਹੜੇ ਪਹੜ ਆਏ ਨੇ 26 27 ਮਾਈਕ ON ਕਰ ਲੋ 25 ਤੋਂ ਸ਼ੁਰੂ ਹੋ ਗਿਆ ਪਰ ਬੇਸਿਕਲੀ ਜਿਹੜਾ ਜਿਹੜਾ 26 27 ਨੂੰ ਆਏ ਨੇ ਉਹਦੇ ਵਿੱਚ ਵੀ ਕਲਗੀ ਦਾ ਟਰੱਸਟ ਵੱਲੋਂ ਸਾਨੂੰ ਇਮੀਡੀਏਟਲੀ ਜਿਹੜੀ ਸਰਵਾਈਵਰ ਲਿਸਟ ਬਣਦੀ ਉਹਨਾਂ ਨੂੰ ਵੀਡੀਓ ਮਾਸੂਦ ਘੁਮਾਵਾ ਵਾਸਤੇ ਹੋਈ ਆ ਤਾਂ ਰਹੀਆਂ ਗਿਆ ਸੀ ਫਿਰ ਮੈਂ ਕਿ ਤੁਸੀਂ ਉਹਨਾਂ ਚੋਂ ਕਾਫੀ ਜਾਣੇ ਉੱਥੇ ਸੀਗੇ ਉਸ ਮੇਰੇ ਮਤਲਬ ਤੁਸੀਂ ਉਦੋਂ ਵੀ ਦੇਖਿਆ ਹੈ ਸਾਂਤੇ ਗੋਲ ਜਿਹੜੀ ਕੁੜੀ ਹੈਗੀ ਉੱਥੇ 6 ਮੀੜੀਆਂ ਨਹੀਂ ਜਾਂਦੀਆਂ ਰਹੀਆਂ ਨੇ ਇਹਨਾਂ ਨੇ ਬਾਕੀ ਜ਼ਿਲ੍ਹਿਆਂ 'ਚ ਮੇਚੇ ਤਾਂ ਜਿਹੜਾ ਇਹ ਉਪਰਾਲਾ ਹੈਗਾ ਜੀ ਇਹ ਬਿਲਕੁਲ ਨਵਕਲਾ ਉਪਰਾਲਾ ਜਿਹਦੇ ਵਿੱਚ ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਕਲਗੀ ਦੇ ਰਸਤੇ ਨਾਲ ਤੇ ਇਹਨਾਂ ਨੇ ਅੱਗੇ ਫਤਿਹ ਵਿਧਾਇਕ ਵੀ ਤੁਸੀਂ ਸਾਨੂੰ ਦੱਸੋ ਕਿਵੇਂ ਅਸੀਂ ਵੱਡੀ ਮਦਦ ਕਰ ਸਕਦੇ ਤਾਂ ਉਹਦੇ ਵਿੱਚ ਡਿਸਕਸ਼ਨਸ ਦੇ ਵਿੱਚ ਜਿਹੜੀਆਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਬੋਲ ਕਲਗੀ ਦੇ ਰਸਤੇ ਦੇ ਵਿੱਚ ਹੋਈਆਂ ਤੇ ਇਹ ਤੇ ਹੁਣ ਸਾਹਮਣੇ ਆਈ ਤੇ ਵੀ ਆ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਜਿਹੜੀਆਂ ਅੱਗੇ ਸ਼ਾਇਦ ਕਿਸੇ ਨੇ ਨਹੀਂ ਕੀਤੀ। ਸੋ ਇਹ ਇਹਦੇ ਵਿੱਚ ਅੱਠ ਘਰ ਇਹ ਆਲਰੇਡੀ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਲਗੀ ਦਾ ਅਡਰੈਸ ਵੱਲੋਂ ਦਿੱਤੇ ਜਾ ਚੁੱਕੇ ਨੇ 6 ਘਰ ਜਾਸਮਤ ਦਿੱਤੇ ਨੇ ਜਿਹੜੇ ਲਾਭਪਾਤਰੀ ਸੀਗੇ ਬੈਨੀਫਿਸ਼ੀਰੀਜ਼ ਜਿਨ੍ਹਾਂ ਦੇ ਘਰ ਡੈਮੇਜ ਹੋਏ ਨੇ। ਸੋ ਉਹਨਾਂ ਨੂੰ ਆ ਜਿਵੇਂ ਅਸੀਂ ਘਰ ਦੇਖ ਰਹੇ ਆ ਜਿਹੜਾ ਇਹ ਫੈਬ੍ਰੀਕੇਟਿਡ ਘਰ ਬਣਾ ਕੇ ਦਿੱਤਾ ਹੈ। ਇਹ ਘਰ ਦੇ ਵਿੱਚ ਦੋ ਕਮਰੇ ਨੇ, ਕਿਚਨ ਹੈ, ਲਿਵਿੰਗ ਏਰੀਆ ਹੈ, ਵਾਸ਼ਿੰਗ ਏਰੀਆ ਹੈ। ਸੋ ਆਪਣੇ ਆਪ ਚ ਸੰਪੂਰਨ ਸਰਵਿਸ ਹੈ। ਇੱਕ ਤੁਹਨ ਲੱਗਦਾ ਕਿ ਜਿਹੜਾ ਪ੍ਰੀ ਫੈਬ੍ਰିକੇਟਿਡ ਦਾ ਕਨਸੈਪਟ ਹੈ ਗਵਰਨਮੈਂਟ ਸ਼ੁੱਡ ਆਲਸੋ ਅਡਾਪਟ ਥਿਸ ਕਨਸੈਪਟ ਪ੍ਰੀ ਫੈਬ੍ਰਿਕੇਟਿਡ ਦਾ ਜੀ ਕਿਸ ਕਨਟੈਕਸਟ ਚ ਅਡਾਪਟ ਮਤਲਬ ਘਰ ਬਣਾ ਕੇ ਦੇ ਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦੀ ਰਿਕਮੈਂਡੇਸ਼ਨ ਤੁਹਾਡੀ ਗਵਰਨਮੈਂਟ ਕੋਲ ਦੇਖੋ ਕਰੈਂਟਲੀ ਕਰੈਂਟਲੀ ਜਿਹੜਾ ਅਸੀਂ ਹਾਊਸ ਕੰਪਨਸੇਸ਼ਨ ਦਿੰਨੇ ਆ ਅੱਛਾ ਜਿਨ੍ਹਾਂ ਦਾ ਵੀ ਰੋਟਨ ਡੈਮੇਜ ਹੁੰਦਾ ਹੈ ਕਿ ਜਿਹੜੀ ਸਿਵਲ ਸੋਸਾਇਟੀ ਵੱਲੋਂ ਜਿਵੇਂ ਇਹ ਪਹਿਲ ਕਦਮੀ ਹੈ ਉਹ ਇਹ ਹੈਗੀ ਆ ਪੂਰਾ ਦਾ ਪੂਰਾ ਘਰ ਬਣਾ ਲਾ ਕੇ ਪਰੀ ਫੈਬ੍ਰੀਕੇਟਡ ਉਹ ਦਿੱਤਾ ਜਾ ਰਿਹਾ ਹੈ। ਐਕਸੈਪਟੇਬਿਲਟੀ ਕਿਦਾਂ ਦੀ ਹੈ ਜੀ ਜਿਹੜੇ ਲੋਕ ਜਿਨ੍ਹਾਂ ਨੂੰ ਇਹ ਘਰ ਦਿੱਤੇ ਜਾ ਰਹੇ ਤੁਸੀਂ ਹੁਣ ਤੱਕ ਇਹਦੇ ਬਾਰੇ ਨੋਟ ਕੀਤਾ ਹੈ। ਅੱਛਾ ਜੀ ਲੋਕਾਂ ਲੋਕੀ ਖੁਸ਼ ਨੇ ਕਿਉਂਕਿ ਨੀਟ ਐਂਡ ਕਲੀਨ ਘਰ ਹੈ। ਹੂੰ ਫਿਰ ਜਿਸ ਤਰੀਕੇ ਨਾਲ ਇਹਦੀ ਬੰਤਰ ਹੈਗੀ ਆ ਇਹ ਤੋਂ ਪਛਾਣ ਤੋਂ ਪ੍ਰੋਪਰਲੀ ਇਨਸੂਲੇਟਡ ਹੈ ਜਿਹੜੀ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਜਿਵੇਂ ਗਰਮੀ ਆਂਦਾ ਸੀਜ਼ਨ ਉਹ ਤੋਂ ਲੰਬਾ ਹੁੰਦਾ। ਹੂੰ ਤਾਂ ਇਨਸੂਲੇਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੈ ਜਿਵੇਂ ਕਰਕੇ ਕਿ ਅੰਦਰ ਤਪੇਸ਼ ਪਰ ਗਰਮੀ ਜਿਹੜੀ ਹੈਗੀ ਉਹ ਘੱਟ ਲੰਦੀ ਹੈ ਜੋ ਹਮੇਸ਼ਾ ਸਾਨੂੰ ਲੋਕਾਂ ਨੇ ਦੱਸਿਆ। ਪਿੱਛੇ ਜੇ ਫਿਰ ਰੋਲਾ ਪੈ ਗਿਆ ਸੀ ਜੀ ਕਿ ਪਾਣੀ ਛੱਡਿਆ ਗਿਆ ਵਾ ਲੋਕਾਂ ਦੇ ਵਿੱਚ ਫੇਰ دہشت ਸੀ ਉਹ ਇਦਾਂ ਦੀ ਫਰਦਰ ਕੋਈ ਇਨਫੋਰਮੇਸ਼ਨ ਹੈਗੀ ਜਿਹੜੀ ਕੋਈ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਉਹਦੇ ਵਿੱਚ ਇਹੀ ਹੈ ਜੀ ਕਿ ਉਹ ਜਿਹੜਾ ਇੱਕ ਸਾਡੇ ਕੋਲ ਪ੍ਰੈਡਿਕਸ਼ਨ ਸੀਗੀਆਂ ਵੈਦਰ ਡਿਪਾਰਟਮੈਂਟ ਲਈ ਆਈਐਮਡੀ ਵੱਲੋਂ ਸੀਗੀਆਂ ਕਿ ਜਿਹੜੇ ਕੈਸ਼ਮੇਨ ਏਰੀਆਜ਼ ਨੇ ਬਿਆਸ ਦੇ ਰਾਵੀ ਦੇ ਹੋਰ ਰਿਵਰ ਸਿਸਟਮਸ ਦੇ ਜ਼ੇਲਾ ਅੰਮ੍ਰਿਤਸਰ ਦੇ ਵਿੱਚ ਸਾਨੂੰ ਬਿਆਸ ਤੇ ਰਾਵੀ ਰਿਵਰ ਸਿਸਟਮ ਤੋਂ ਜ਼ਿਆਦਾ ਇੰਪੋਰਟੈਂਟ ਨੇ ਉਹਨਾਂ ਕੈਚਮੈਂਟ ਏਰੀਆਜ਼ ਦੇ ਵਿੱਚ ਜਿਹੜਾ ਸੀਗਾ ਵਾਏ ਸੀ ਕਿ ਉੱਥੇ ਬਾਰਿਸ਼ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਔਰ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦੇ ਵਾਸਤੇ ਕੁਝ ਜਿਹੜੇ ਹੈਗੇ ਲੋੜੀਂਦੇ ਉਪਰਾਲੇ ਉਹ ਅਮਲ ਚ ਪਹਿਲਾਂ ਹੀ ਲੈ ਲਈ। ਹਾਂ। ਥੈਂਕਫੁਲੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ। ਹਾਂ। 7 ਤਰੀਕ ਦੀ ਬਾਰਿਸ਼ ਪ੍ਰੈਡਿਕਸ਼ਨ ਕਾਫੀ ਸੀ। ਚੀਜ਼ ਅੰਮ੍ਰਿਤਸਰ ਬਹੁਤ ਜ਼ਰੂਰੀ ਹੈ। ਅੱਜ 11 ਤਰੀਕ ਉਹ ਉਹ ਜਿਹੜੀ ਬਾਰਿਸ਼ ਜਿਹੜੀ ਸੰਭਾਵਿਤ ਬਾਰਿਸ਼ ਸੀ ਜਿਹੜੀ ਨਹੀਂ ਹੋ ਸਕੀ ਉਹਨਾਂ ਪਰਦਰਤ ਨਹੀਂ ਕੋਈ ਇਸ ਤਰ੍ਹਾਂ ਨਹੀਂ ਕੋਈ ਪ੍ਰੈਡਿਕਸ਼ਨ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਆਈਐਮਡੀ ਦੀ ਪ੍ਰੈਡਿਕਸ਼ਨਸ ਹੈਗੀਆਂ ਵੈਦਰ ਪੈਟਰਨਸ ਨੇ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਨੇ ਜਿਹੜੇ ਉਹ ਬੜਾ ਵੱਡਾ ਇੱਕ ਸਿਸਟਮ ਹੈਗਾ ਜੀਓਗ੍ਰਾਫੀਕਲ ਜਿਹਦੇ ਜਿਹੜੇ ਵੈਸਟਰਨ ਡਿਸਰਪੈਂਸਸ ਹੋਣੀਆਂ ਟੂ ਮਨੀ ਅਦਰ ਫੈਕਟਰਸ ਉਹਨਾਂ ਕਰਕੇ ਜਿਹੜੀ ਇਹ ਇਹ ਚੀਜ਼ਾਂ ਚੇਂਜ ਹੋਈਆਂ ਨੇ ਸਰ ਗਵਰਨਮੈਂਟ ਦੀ ਕੋਈ ਹੈਲਪ ਹੈਗੀ ਹੈ ਕਲਕਾਤਾ ٹرسٹ ਨੂੰ ਫਾਈਨੈਂਸ਼ਲੀ ਵਗੈਰਾ ਕੁਝ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਇਹ ਜਿਵੇਂ ਇੱਕ ਸਿਵਲ ਸੁਸਾਇਟੀ ਵੱਲੋਂ ਜਿਹੜਾ ਪਿਚਨ ਕੀਤਾ ਜਾਂਦਾ ਹੈ ਜਿਵੇਂ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਸ਼ਨ ਚੜ੍ਹਦੀਕਲਾ ਇਸੇ ਮੰਤਬ ਦੇ ਨਾਲ ਲਾਂਚ ਕੀਤਾ ਸੀਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦੇਖਦੇ ਇੱਕ ਵਿੱਚ ਸਾਂਝਾ ਉਪਰਾਲਾ ਜਿਹੜਾ ਸਾਂਝਾ ਉਪਰਾਲਾ ਚੜ੍ਹਦੀਕਲਾ ਦੇ ਨਾਲ ਹੋਇਆ ਉਹ ਇਸੇ ਕਰਕੇ ਲਾਂਚ ਕੀਤਾ ਸੀ ਤੋ ਸੋ ਥੈਟ ਕਿ ਜਿਹੜੀਆਂ ਓਵਰ ਐਂਡ ਅਬਵ ਫੈਸਿਲਿਟੀਆਂ ਜਿਹੜੀਆਂ ਸਰਕਾਰ ਤਾਂ ਦੇ ਹੀ ਰਹੀ ਸਰਕਾਰ ਆਪਣੇ ਵੱਲੋਂ ਦੀ ਸਾਰਾ ਕੁਝ ਕਰ ਰਹੀ ਹੈ ਪਰ ਜੇ ਓਵਰ ਐਂਡ ਅਬਵ ਕੋਈ ਆ ਕੇ ਨਾਲ ਮੋਢੇ ਨਾਲ ਮੋਢਾ ملا ਕੇ ਕੁਝ ਦੇਣਾ ਚਾਹੁੰਦਾ ਤੇ ਜੀ ਐਜ਼ ਅ ਹਿਊਮਨ ਪਰਸਨਲੀ ਕਿਵੇਂ ਵੇਖ ਰਿਆਂ ਬੜੂ ਸਾਹਿਬ ਦੇ ਇੱਕ ਪ੍ਰਸ਼ਾਸਨ ਨੂੰ ਆਪਾਂ ਪਿੱਛੇ ਰੱਖ ਕੇ ਐਜ਼ ਅ ਹਿਊਮਨ ਪਰਸਨਲੀ ਬੜੂ ਸਾਹਿਬ ਦੀ ਸੰਸਥਾ ਦੇ ਕਾਰਜ ਨੂੰ ਕਿਵੇਂ ਦੇਖੀ ਸੋ ਇਹਨਾਂ ਦਾ ਜੀ ਜਿਹੜਾ ਪਰਸਨਲ ਟੱਚ ਹੈ ਬੜੂ ਸਾਹਿਬ ਦਾ ਉਹ ਬੜਾ ਅੱਛਾ ਉਹ ਹਿਊਮੈਨਿਟੇਰੀਅਨ ਲੈਵਲ ਤੇ ਜਿਵੇਂ ਇਹ ਦਿਲ ਨਾਲ ਕਨੈਕਟ ਕਰਦੇ ਨੇ ਅ ਇਹ ਨਹੀਂ ਕਿ ਮੇਰੇ ਨਾਲ ਖੜੇ ਨੇ ਬਾਬਾ ਜੀ ਤਾਂ ਇਹ ਨਹੀਂ ਕਿ ਵੀ ਅਸੀਂ ਇਹਨਾਂ ਨੂੰ ਕੁਝ ਕਵਾਂਗੇ ਫੋਰਸ ਕੀਤਾ ਜਾ ਰਿਹਾ ਹੈ ਖੁਦ ਅੱਗੇ ਆ ਕੇ ਕਹਿੰਦੇ ਨੇ ਜੀ ਜੀ ਦੱਸੋ ਅਸੀਂ ਕੀ ਕਰ ਸਕਦੇ ਬੜੀ ਸ਼ਲਾਘਾ ਹੀ ਹੋ ਜਾਂਦਾ ਜੀ ਇਨ ਫਿਊਚਰ ਟੱਚ ਅਪ ਦੇ ਵਿੱਚ ਕੀ ਬੇਨਤੀ ਕਰਨਾ ਚਾਹੁੰਦੇ ਹੋ ਬਾਬਾ ਜੀ ਇਹ ਤੁਹਾਨੂੰ ਲੱਗ ਰਿਹਾ ਵੀ ਹੋਰ ਜਿਹੜੀਆਂ ਕਿ ਵੀ ਹਜਾ ਬੜੀ ਲੋਡ ਲੋਡ ਦੇ ਅਨੁਸਾਰ ਜਿੱਥੇ ਸਾਨੂੰ ਲੋਡ ਲੱਗੇਗਾ ਉੱਥੇ ਅਸੀਂ ਫਿਰ ਬਾਬਾ ਜੀ ਠੀਕ